ਜਲੰਧਰ ਨਾਰਥ ਤੋਂ ਕਾਂਗਰਸੀ ਵਿਧਾਇਕ ਬਾਵਾ ਹੈਨਰੀ, ਜਿਨ੍ਹਾਂ ਦੇ ਵੱਲੋਂ ਵਿਧਾਨ ਸਭਾ ਦਫ਼ਤਰ 'ਚ ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਦੋ ਬੱਚਿਆਂ ਦੇ ਜਨਮ ਦਾ ਹੀ ਕਾਨੂੰਨ ਬਣਾਇਆ ਜਾਵੇ। ਜੇਕਰ ਮਾਪੇ ਤੀਸਰਾ ਬੱਚਾ ਜੰਮਦੇ ਨੇ ਤੇ ਉਹਨਾਂ ਨੂੰ ਦਸ ਲੱਖ ਰੁਪਏ ਦਾ ਜੁਰਮਾਨਾ ਹੋਵੇ, ਨਾਲ ਹੀ ਨਾਲ ਉਹਨਾਂ ਦਾ ਵੋਟ ਪਾਉਣ ਦਾ ਅਧਿਕਾਰ ਜਿਹੜਾ ਹੈ ਉਹ ਖੋਹ ਲਿਆ ਜਾਵੇ। ਜਿਸ ਤਰੀਕੇ ਨਾਲ ਲਗਾਤਾਰ ਜਨਸੰਖਿਆ ਵੱਧ ਰਹੀ ਹੈ, ਇਸ ਨੂੰ ਕੰਟਰੋਲ ਕਰਨ ਨੂੰ ਲੈ ਕੇ ਇੱਕ ਬਿਆਨ ਵੀ ਬਾਵਾ ਹੈਨਰੀ ਦੇ ਵੱਲੋਂ ਦਿੱਤਾ ਗਿਆ ਹੈ। ਤੇ ਇਸ ਮਾਮਲੇ ਸੰਬੰਧੀ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆ ਰਹੇ ਨੇ, ਇਸ ਦੇ ਉੱਤੇ ਤੁਹਾਡੀ
ਇਹ ਵਿਧਾਨ ਸਭਾ ਦੇ ਵਿੱਚ ਜਦੋਂ ਵੀ ਜਾਏਗਾ ਐਂਡ ਸਾਡੀ ਸੁਸਾਇਟੀ ਦੇ ਵਿੱਚ, ਅੱਜ ਮੇਰਾ ਮੂਲ ਇਹ ਸੀਗਾ ਕਿ ਇਹ ਸੁਸਾਇਟੀ ਦੇ ਵਿੱਚ ਇਹਦੇ ਬਾਰੇ ਗੱਲ ਹੋਵੇ, ਵਿਧਾਨ ਸਭਾ ਦੇ ਵਿੱਚ ਇਹਦੇ ਉੱਤੇ ਡਿਸਕਸ਼ਨ ਹੋਵੇ। ਜਿਵੇਂ ਸਾਰਿਆਂ ਦੀ ਸਰਬਸੰਮਤੀ ਹੋਏਗੀ, ਅਗਰ ਉਹਨਾਂ ਨੂੰ ਇਹ ਲੱਗੂਗਾ ਕਿ ਇਹ ਪੰਜਾਬ ਪੱਖੀ ਬਿੱਲ ਹੈਗਾ, ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਬਿੱਲ ਬਿਲਕੁਲ ਕਾਰਗਰ ਹੈਗਾ, ਤੇ ਇਹ ਉਹਨੂੰ ਅਡਾਪਟ ਕਰ ਲੈਣਗੇ। ਅਗਰ ਇਹਦੇ ਵਿੱਚ ਕੋਈ ਸੰਸ਼ੋਧਨ ਕਰਨ ਦੀ ਲੋੜ ਹੈ, ਕੋਈ ਚੇਂਜਸ ਕਰਨ ਦੀ ਲੋੜ ਹੈ, ਤੇ ਇਹ ਵਿਧਾਨ ਸਭਾ ਕੋਲ ਪੂਰਾ ਪਾਵਰ ਹੈ, ਇਹ ਉਹਦੇ ਵਿੱਚ ਚੇਂਜਸ ਕਰ ਸਕਦੀ ਹੈ। ਅਗਰ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਨਹੀਂ ਪੂਰੇ ਜਾ ਸਕਦੇ, ਤੇ ਜਿਹੜੇ ਐਮਐਲਏ ਸਾਹਿਬਾਨ ਹੈ ਇਹਦੇ ਉੱਤੇ VOTING ਕਰਕੇ ਇਹਨੂੰ ਰਿਜੈਕਟ ਕਰ ਸਕਦੇ ਆ। ਲੇਕਿਨ ਮੇਰਾ ਮੇਨ ਮੋਟਿਵ ਇਹ ਸੀਗਾ ਕਿ ਓਵਰ ਪੋਪੂਲੇਸ਼ਨ ਦੇ ਉੱਤੇ ਆਮ ਸੱਥਾਂ ਦੇ ਵਿੱਚ, ਆਮ ਸੁਸਾਇਟੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਡਿਸਕਸ਼ਨ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਕੁਆਲਿਟੀ ਆਫ ਲਾਈਫ, ਜਿਹੜੇ ਸਾਡੇ ਬੱਚੇ ਇੱਥੇ ਜਨਮ ਲੈ ਰਹੇ ਹੈ, ਉਹ ਸਾਡੀ ਅੱਖਾਂ ਦੇ ਸਾਹਮਣੇ ਰਹਿਣ।